ਭਾਈ ਜੀ ਨੇ ਬੜੀਆਂ ਗੱਲਾਂ ਕਹੀਆਂ ਅਸੀਂ ਬਹੁਤ ਕੁਝ ਬੱਚਿਆਂ ਲਈ ਕਰ ਰਹੇ ਹਾਂ ਲਿਆਕਤ ਉਹਨਾਂ ਦੀ ਸਿੱਖਿਆ ਲਈ ਬੜਾ ਕੁਝ ਕੀਤਾ ਜਾ ਰਿਹਾ ਬੜੀ ਤਰ੍ਹਾਂ ਦੀ ਮੈਡੀਕਲ ਜਿਹੜੀ ਸਿਹਤ ਸਵਾਵਾ ਵੀ ਦਿੱਤੀਆਂ ਜਾ ਰਹੀਆਂ ਪਰ ਕੀ ਅਸੀਂ ਕੌਮੀ ਲੜਾਈ ਲੜ ਰਹੇ ਹਾਂ ਕਿਤੇ ਜੇ ਅਸੀਂ ਇਹ ਗੱਲ ਨਹੀਂ ਸਮਝਦੇ ਤੇ ਅਸੀਂ ਸੰਘਰਸ਼ਾਂ ਦੇ ਉੱਤੇ ਆਪਦੇ ਮਹਿਲ ਬਣਾ ਰਹੇ ਹਾਂ ਤੇ ਮੁੜ ਕੇ ਸੰਘਰਸ਼ ਤਾਂ ਜਵਾਲਾ ਮੁਖੀ ਵਾਂਗੂ ਹੁੰਦਾ ਉਹਨੇ ਫਟਣਾ ਹੀ ਫਟਣਾ ਫਿਰ ਉਹਦੇ ਉੱਤੇ ਮਹਿਲ ਬਣਾਉਣ ਵਾਲੇ ਤਾਂ ਕਮਲੇ ਹੁੰਦੇ ਆ ਉਹ ਜਵਾਲਾ ਮੁਖੀ ਨੂੰ ਫਟਣ ਤੋਂ ਕੌਣ ਰੋਕ ਸਕਦਾ ਉਹ ਜਦੋਂ ਫਟਿਆ ਉਹਦੇ ਲਾਵੇ ਦੇ ਨਾਲ ਸਭ ਕੁਝ ਛੁੱਟ ਜਾਂਦਾ ਸਾਡੇ ਨਾਲ ਇਹ ਹੋ ਰਿਹਾ ਆ ਸਾਨੂੰ ਸਾਡੀ ਲੜਾਈ ਨਹੀਂ ਸਮਝ ਆ ਰਹੀ ਸਾਡੀ ਲੜਾਈ ਕੀ ਆ ਸਮੱਸਿਆ ਜਾਂ ਮਸਲਿਆਂ ਦੀ ਸਾਹਮਣੇ ਦੇਖੋ ਬੜੀਆਂ ਕੌਮਾਂ ਤੇ ਆਪਾਂ ਜਿੱਥੇ ਅੱਜ ਖੜੇ ਆ ਨਾ ਇਹ ਕਿਸੇ ਵੇਲੇ ਯਹੂਦੀਆਂ ਤੇ ਹੀ ਵਰਤਾਰਾ ਵਾਪਰਿਆ ਸੀ ਉਹਨਾਂ ਦੇ ਵੀ ਅਸੀਂ ਘੱਲੂਗਾ ਰਿਆਂ ਚੋਂ ਨਿਕਲੇ ਆ ਪਹਿਲਾਂ ਜਦੋਂ 18ਵੀਂ ਸਦੀ ਤੋਂ ਲੈ ਕੇ ਹੁਣ ਤੱਕ ਸਾਡੇ ਘੱਲੂਗਾਰੇ ਸਾਡੇ ਨਾਲ ਹੋਏ ਆ ਵੱਡਾ ਘੱਲੂਗਾ ਰਾ ਛੋਟਾ ਘੱਲੂਗਾ ਰਾ ਫਿਰ 84 ਵੇਲੇ ਫਿਰ ਘੱਲੂਗਾ ਰ ਫਿਰ ਸਾਡੀ ਜੋ ਦਿੱਲੀ ਚ ਸਾਡੇ ਨਾਲ ਵਾਪਰਿਆ ਪਰ ਅੱਜ ਤੱਕ ਕੌਮ ਨੂੰ ਸਮਝ ਨਹੀਂ ਆਈ ਚੱਲ ਕੀ ਰਿਹਾ ਪੰਜਾਬ ਨੂੰ ਪੰਜਾਬੀਆਂ ਤਰਫੋਂ ਸਮਝ ਨਹੀਂ ਆਈ ਇਹਦੇ ਪਿੱਛੇ ਚੱਲ ਕੀ ਰਿਹਾ ਜਦੋਂ ਤੱਕ ਸਾਨੂੰ ਇਸ ਸਮੱਸਿਆ ਦਾ ਇਹਨਾਂ ਮਸਲਿਆਂ ਦਾ ਸਾਨੂੰ ਸਮਝ ਨਹੀਂ ਆਊਗੀ ਅਸੀਂ ਸਿਰ ਜੋੜ ਕੇ ਨਹੀਂ ਬੈਠਾਂਗੇ ਕੌਮਾਂ ਜਾਂ ਇੱਕ ਖਿੱਤੇ ਦੇ ਲੋਕ ਬੜਾ ਟਾਈਮ ਲਾ ਦਿੰਦੇ ਆ ਸਾਲੋਂ ਪੱਤੀ ਲੱਗ ਜਾਂਦੇ ਆ ਗੱਲ ਸਮਝਣ ਲਈ ਵੀ ਗੱਲ ਹੈ ਕਿ ਉਹਨੀ ਸਿਹਤ ਤਾਂ ਸਾਡੇ ਕੋਲੇ ਹੈ ਨਹੀਂ ਹਜੇ ਤਾਂ ਹੈ ਨਹੀਂ ਕਿਉਂਕਿ ਇੱਕ ਪਾਸੇ ਖੜਾ ਸਟੇਟ ਸਟੇਟ ਹੁਣ ਕੀ ਆ ਉਹਦੀਆਂ ਨੀਤੀਆਂ ਕੀ ਆ ਤੁਸੀਂ ਮੈਨੂੰ ਕਹਿ ਰਹੇ ਸੀ ਵੀ ਉਹ ਆ ਵੀ ਥੇਠ ਪੰਜਾਬੀ ਅਲੀ ਭਾਸ਼ਾ ਲੈ ਕੇ ਆ ਜਦੋਂ ਆਪਾਂ ਗੱਲ ਕਰਨੀ ਆ ਕਿਉਂਕਿ ਕਈ ਵਾਰੀ ਇਹ ਗੱਲ ਹੁਣ ਪਰ ਇਹ ਗੱਲ ਮੈਂ ਵੀ ਕੋਸ਼ਿਸ਼ ਕਰੂੰਗਾ ਜੀ ਲੈ ਕੇ ਆਵਾਂ ਭਾਈ ਇੱਕ ਲਫਜ਼ਾ ਸਟੇਟ ਕਰਾ ਸਟੇਟ ਕ੍ਰਾਫਟ ਕੀ ਹੁੰਦਾ ਤੇ ਡੀਪ ਸਟੇਟ ਡੀਪ ਸਟੇਟ ਕੀ ਹੁੰਦੀ ਆ ਜਦੋਂ ਤੱਕ ਸਾਡੇ ਚ ਰਾਸੀ ਚੇਤਨਾ ਨਹੀਂ ਨਾ ਅਸੀਂ ਉਹਦੀ ਲੜਾਈ ਨਹੀਂ ਸਮਝ ਸਕਦੇ ਇੱਥੇ ਛੋਟੀਆਂ ਇੰਨਾਂ ਇੰਨੇ ਕੁ ਟਾਈਮ ਚ ਅਪਾ ਇਡੀਆਂ ਇੰਪੋਰਟੈਂਟ ਇੰਨੀਆਂ ਮਹੱਤਵਪੂਰਨ ਗੱਲਾਂ ਕਰੀਏ ਤੇ ਉਹਨਾਂ ਨੂੰ ਸਰਜੀ ਜਾਈਏ ਇਹ ਵੀ ਪੋਸੀਬਲ ਨਹੀਂ ਪਰ ਅਪਾ ਜਿੰਨਾ ਕੁ ਸਮਾਂ ਉਹਦਾ ਲਾਹਾ ਲੈ ਸਕਦੇ ਆ ਸਿਰ ਜੋੜ ਕੇ ਬੈਠ ਕੇ ਗੱਲਾਂ ਨੂੰ ਮਾੜਾ-ਮੋਟਾ ਸਮਝ ਸਕਦੇ ਆ ਜਦੋਂ ਅਸੀਂ ਸਟੇਟ ਕ੍ਰਾਫਟ ਨੂੰ ਤੇ ਡੀਪ ਸਟੇਟ ਨੂੰ ਸਮਝ ਲਿਆ ਉਦੋਂ ਸਾਨੂੰ ਇਹ ਪਤਾ ਲੱਗ ਜੂ ਕਿ ਕੌਮੀ ਯੋद्धा ਕੌਣ ਆ ਗद्दार ਕੌਣ ਆ ਤੇ ਸਰਦਾਰ ਕੌਣ ਆ ਉਦੋਂ ਫਿਰ ਕਿਸੇ ਦੇ ਸਰਟੀਫਿਕੇਟ ਵੰਡੇ ਸਾਡੇ ਮਾਨਸਿਕਤਾ ਤੇ ਇਸ ਗੱਲ ਦੇ ਘਰ ਨਹੀਂ ਕਰਨਾ ਵੀ ਫੁਲਾਣਾ ਗद्दार ਆ ਫੁਲਾਣਾ ਸਰਦਾਰ ਆ ਜਦੋਂ ਤੱਕ ਸਾਡੇ ਵੀ ਅੱਖਾਂ ਤੇ ਪੜਦੇ ਪਏ ਆ ਨਾ ਸਾਨੂੰ ਸਮਝ ਹੀ ਨਹੀਂ ਵੀ ਸਟੇਟ ਕ੍ਰਾਫਟ ਕੀ ਹੁੰਦਾ ਸਰਕਾਰ ਨੂੰ ਦੇਖਦੇ ਆਂ ਅਸੀਂ ਸਰਕਾਰ ਕਦੇ ਕਾਂਗਰਸ ਦੀ ਮੁੜ ਕੇ ਭਾਜਪਾ ਦੀ ਉਹਦੇ ਪਿੱਛੇ ਵੀ ਕੁਝ ਪਿਆ ਉਹਦੇ ਪਿੱਛੇ ਇਸ ਦੇਸ਼ ਨੂੰ ਇਹਦੇ ਇੰਸਟੀਟਿਊਟਸ ਕਿਵੇਂ ਘੜਨੇ ਆ ਉਹਨਾਂ ਦੇ ਵਿੱਚ ਕਿਹੜੀ ਵਿਚਾਰਧਾਰਾ ਹੋਣੀ ਚਾਹੀਦੀ ਆ ਇੱਕ ਦੇਸ਼ ਨੂੰ ਇੱਕ ਨੇਸ਼ਨ ਨੂੰ ਬਿਲਡ ਕਿਵੇਂ ਕਰਨਾ ਇਹ ਸਾਰਾ ਪ੍ਰੋਸੈਸ ਕੌਣ ਚਾਹਦਾ ਹੈ ਡੀਪ ਸੇਟ ਸੁਣਾਉਂਦੀ ਆ ਜਿਹੜੇ ਪਿੱਛੇ ਦੇ ਬੈਠੇ ਲੋਕ ਆ ਜਿਨ੍ਹਾਂ ਨੇ ਪਾਲিসੀਆਂ ਘੜਦੀਆਂ ਜਿਨ੍ਹਾਂ ਨੇ ਆ ਚਿਹਰਿਆਂ ਨੂੰ ਜਿਹੜੇ ਰਾਜਸੀ ਚਿਹਰੇ ਆ ਇਹਨਾਂ ਨੂੰ ਅੱਗੇ ਲਾ ਕੇ ਉਹਨਾਂ ਪਾਲিসੀਆਂ ਨੂੰ ਇੰਪਲੀਮੈਂਟ ਕਰਨਾ ਜਿਹੜੀ ਪਾਰਟੀ ਮੈਜੋਰਿਟੀ 'ਚ ਆ ਗਈ ਡੀਪ ਸਟੇਟ ਉਹਦੇ ਤੋਂ ਆਪ ਦਾ ਕੰਮ ਕਰਾਉਂਦਾ ਵੀ ਇਸ ਨੇਸ਼ਨ ਨੂੰ ਇਸ ਦੇਸ਼ ਨੂੰ ਚਲਾਉਣਾ ਕਿਵੇਂ ਹੈ ਸੋ ਅਸੀਂ ਜਿਹੜੇ ਖੇਤੇ 'ਚ ਵੱਸਦੇ ਆ ਅਸੀਂ ਇਸ ਦੇਸ਼ 'ਚ ਮਾਈਨੋਰਿਟੀ ਆ 2% ਹਾਲਾਂਕਿ ਗਿਣਤੀਆਂ ਬੈਂਤੀਆਂ ਤੋਂ ਸਾਨੂੰ ਸਾਡੇ ਗੁਰੂ ਪਾਤਸ਼ਾਹ ਨੇ ਬਾਹਰ ਕੱਢਿਆ ਗਿਣਤੀਆਂ ਬੈਂਤੀਆਂ ਸਾਡੇ ਲਈ ਮਹਨੇ ਨਹੀਂ ਰੱਖਦੀਆਂ ਉਹ ਵਾਕਈ ਨਹੀਂ ਰੱਖਦੀਆਂ ਤਾਂ ਹੀ ਉਹ ਸਵਾਲਾਂ ਸਵਾਲ ਲਖਣ ਵਾਲੇ ਇੱਕ ਲੜਾਉਣ ਵਾਲੇ ਫਲਸਫੇ ਜਿਹੜੇ ਸਾਡੇ ਕੋਲੇ ਆ ਉਹ ਇਸੇ ਕਰਕੇ ਆ ਤੇ ਰੱਖਣੀਆਂ ਵੀ ਨਹੀਂ ਚਾਹੀਦੀਆਂ ਇੱਥੇ ਮੈਂ ਉਹ ਗੱਲਾਂ ਨਹੀਂ ਕਰਨ ਆਇਆ ਵੀ ਤੁਹਾਡੇ ਪਸੰਦ ਆਉਣ ਤੇ ਤੁਸੀਂ ਮੇਰੀ ਵਾਹ ਵਾਹ ਕਰੋ ਉਹ ਤਾਂ ਮਕਸਦ ਹੀ ਨਹੀਂ ਨਾ ਇਹਨਾਂ ਆ ਤੁਹਾਡੇ ਤੋਂ ਵੋਟਾਂ ਮੰਗਣ ਆਏ ਆ ਭਾਈ ਜੀ ਨੇ ਕਿਹਾ ਆਪਾਂ ਤੁਰியே ਤੁਰਾ ਕੇ ਪਲੇਟਫਾਰਮ ਵੀ ਬਣਾਵਾਂਗੇ ਔਰ ਮਧੂਤ ਸਹੀਦ ਸਾਰ ਪੰਜਾਬ ਦਾ ਜਿਹੜਾ ਹੱਲ ਪਿਆ ਉਹ ਪਿਆ ਤਿੰਨ ਚਾਰ ਲਹਿਰਾਂ ਇਕੱਠੀਆਂ ਚੱਲਣ ਇੱਥੇ ਰਾਸਿਕ ਲਹਿਰ ਚੱਲੇ ਸਮਾਜਿਕ ਲਹਿਰ ਚੱਲੇ ਇੱਥੇ ਪੰਥਕ ਧਾਰਮਿਕ ਲਹਿਰ ਚੱਲੇ ਤੇ ਡਾਂਸ ਔਟੇ ਵਾਲਾ ਵੀ ਚੱਲਣ ਬੰਦੇ ਨਾਲ ਇਹ ਇਹ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਜਦੋਂ ਤੱਕ ਇਹ ਚਾਰ ਪੰਜ ਲਹਿਰਾਂ ਇਕੱਠੀਆਂ ਨਹੀਂ ਚੱਲਦੀਆਂ ਤੇ ਉਹਨਾਂ ਦਾ ਆਪਸ ਵਿੱਚ ਕੋਆਰਡੀਨੇਸ਼ਨ ਨਹੀਂ ਬਣਦਾ ਜਦੋਂ ਤੱਕ ਉਹ ਬੰਦੇ ਇੱਕ ਦੂਜੇ ਨੂੰ ਸਪੇਸ ਦੇ ਕੇ ਨਹੀਂ ਚੱਲਦੇ ਵੀ ਇੱਕ ਦੂਜੇ ਦੀ ਤੁਸੀਂ ਨਿੰਦਿਆ ਵੀ ਕਰ ਸਕਦੇ ਹੋ ਇੱਕ ਦੂਜੇ ਦੇ ਐਕਸ਼ਨ ਨੂੰ ਵੀ ਨਿੰਦ ਸਕਦੇ ਹੋ ਤੇ ਉਸ ਗੱਲ ਨੂੰ ਦੂਜੀ ਤੇ ਸਮਝੇ ਤੇ ਉਹਦੀ ਖਲਾਫਤਿਆਂ ਉਹਦੀ ਦੁਸ਼ਮਣ ਧਿਰ ਨਾ ਬਣ ਕੇ ਖੜੀ ਹੋ ਜਾਏ ਅੱਜ ਸਾਡੇ ਨਾਲ ਕਿਸਾਨੀ ਸੰਘਰਸ਼ ਚ ਕੀ ਹੋ ਰਿਹਾ ਜੇ ਅਸੀਂ ਆਪਦੇ ਹੀ ਬਜ਼ੁਰਗਾਂ ਦੀ ਆਪਦੇ ਆਗੂਆਂ ਦੀ ਮਾੜੀ ਮੋਟੀ ਉਹਨਾਂ ਨੂੰ ਕੋਈ ਨਸੀਹਤ ਦਿੰਦੇ ਆ ਕਿਉਂ ਨਹੀਂ ਦੇ ਸਕਦੇ ਦੇ ਸਕਦੇ ਆ ਉਮਰ ਦਾ ਤੇ ਗਿਆਨ ਦਾ ਤਾਂ ਕੋਈ ਸੰਬੰਧ ਨਹੀਂ ਇਹ ਤਾਂ ਪਤਾ ਨਹੀਂ ਕਦੋਂ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਕਿਹੜੀ ਚੇਨ ਥੋਡੇ ਅੰਦਰ ਲਾ ਦੇਣੀ ਆ ਕਿਹਦੀ ਜਮੀਰ ਜਾਗ ਜਾਣੀ ਆ ਕਿਹਦੇ ਅੱਖਾਂ ਤੋਂ ਪੜਦਾ ਉਹ ਉੱਠ ਜਾਣਾ ਸਾਤਾਂ ਦੇ ਪੜਦਾ ਅੱਖਾਂ ਤੋਂ ਐਂ ਉੱਠ ਗਿਆ ਸੀ ਨਾ ਉਦੋਂ ਰਵੈਤ ਸੀ ਦੰਦਮੀ ਟਕਸਾਲ ਦੇ ਮੁਖੀ ਸੀ ਵੀ ਜਦੋਂ ਕੋਈ ਮੁਖੀ ਇੱਕ ਅਕਾਲ ਚਲਾਣਾ ਕਰਦਾ ਔਰ ਸੰਤਾਂ ਨੂੰ ਤਾਂ ਪਰਤਾ ਕਿਸੇ ਵੀ ਹੁਣ ਲੜਾਈ ਆਮਣੇ ਸਾਹਮਣੇ ਆ ਹੁਣ ਤਾਂ ਸ਼ਹਾਦਤ ਦੇਣੀ ਪਊ ਤੇ ਉਹ ਆਉਣ ਵਾਲੇ ਮੁਖੀ ਦਾ ਨਾਂ ਦੱਸ ਕੇ ਜਾਂਦਾ ਪਰ ਉਹਨਾਂ ਨੇ ਇਹ ਗੱਲ ਸਮਝ ਲਈ ਸੀ ਵੀ ਇੱਥੇ ਸੰਸਥਾਵਾਂ ਤੇ ਇੱਥੇ ਟਕਸਾਲਾਂ ਦੀ ਲੜਾਈ ਨਹੀਂ ਆ ਲੜਾਈ ਦੁਪੱਟੀ ਆ ਸੋ ਮੁਖੀ ਦਾ ਨਾਂ ਦੱਸਣਾ ਨਹੀਂ ਦੱਸਣਾ ਇਹ ਕੋਈ ਉਸ ਵੇਲੇ ਜਿਹੜੇ ਆਗੂ ਜਾਂ ਜਰਨੈਲ ਹੁੰਦੇ ਆ ਨਾ ਕਾਮਾ ਦੇ ਉਹ ਫਿਰ ਆਪਣੀਆਂ ਸੰਥਾਵਾਂ ਤੋਂ ਉੱਤੇ ਉੱਠ ਕੇ ਉਹ ਕੌਮ ਦੀ ਗੱਲ ਕਰਦੇ ਆ ਉਹ ਉਸ ਪੱਤਰ ਤੇ ਜਾ ਕੇ ਸੋਚਦੇ ਆ ਸਾਦਰ ਨਾਇਰ ਸਿੰਘ ਨੇ ਅਗਲੇ ਕਿਸੇ ਮੁਖੀ ਦਾ ਨਾਂ ਨਹੀਂ ਦੱਸਿਆ ਔਰ ਦੇਖੋ ਇਹੋ ਜਿਹਾ ਬਿਰਤਾਂਤ ਰਚਦਾ ਸਾਡੇ ਲਈ ਜਿਹੜਾ ਅਸੀਂ ਸਮਝ ਨਹੀਂ ਸਕੇ ਇਹੋ ਜਿਹਾ ਬਿਰਤਾਂਤ ਰਚਦਾ ਜਿਹੜੇ ਵੱਡੇ ਵੱਡੇ ਸਾਹਿਤਕਾਰ ਵੱਡੇ ਵੱਡੇ ਜਿਹੜੇ ਆ ਇੰਟੈਲੈਕਚੁਅਲਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਬੇ ਇਹ ਤਾਂ ਬੁੱਧੀਜੀਵੀ ਆ ਉਹ ਵੀ ਨਹੀਂ ਰਚ ਸਕੇ ਕਿਤਾਬਾਂ ਲਿਖ ਲੈ ਕਿ ਨਹੀਂ ਰਚ ਸਕੇ ਜੇ ਕਿਤੇ ਉਹ ਵਰਤਾਰਾ ਨਾਮ ਆਪਰਦਾ ਅੱਜ ਤੱਕ ਸਾਡੀ ਹੋਂਦ ਜਿਹੜੀ ਹੋਂਦ ਨੂੰ ਆਪਾਂ ਬਚਾਉਣ ਦੀ ਗੱਲ ਕਰ ਰਹੇ ਹਾਂ ਇਹ ਤਾਂ ਖਤਮ ਸੀ ਉਹ ਵਰਤਾਰਾ ਵਾਪਰਿਆ ਤਾਂ ਕਈ ਸੰਘਰਸ਼ੀ ਬੰਦੇ ਕਈ ਯੋਧੇ ਉੱਠੇ ਜਿਨ੍ਹਾਂ ਨੇ ਕੌਮੀ ਲੜਾਈ ਲੜੀ ਪਹਿਲਾਂ ਔਰ ਕੌਮੀ ਲੜਾਈ ਲੜਨੀ ਤੇ ਆਪੇ ਆਪ ਨੂੰ ਐਂਟੀ ਨੈਸ਼ਨਲ ਜਾਂ ਅਸੀਂ ਐਂਟੀ ਨੈਸ਼ਨਲ ਬਣ ਜਾਂਦੇ ਆ ਨਹੀਂ ਅਸੀਂ ਐਂਟੀ ਨੈਸ਼ਨਲ ਨਹੀਂ ਅਸੀਂ ਦੇਸ਼ ਧਰੋਹੀ ਵੀ ਨਹੀਂ ਇਹ ਤਾਂ ਸਰਕਾਰ ਦਾ ਕੰਮ ਆ ਸਾਡੇ ਤੇ ਥੱਪੇ ਲਾਉਣਾ ਸਵੈ ਰੱਖਿਆ ਕਰ ਰਹੇ ਹਾਂ ਅਸੀਂ ਆਪ ਦੇ ਨੂੰ ਇਹਦਾ ਤਾਂ ਤੁਸੀਂ ਵੇਖੋ ਉਸ ਕੋਲਗਤ ਨੇ ਹਰ ਜੀਵ ਨੂੰ ਸਵੈ ਰੱਖਿਆ ਦਾ ਅਧਿਕਾਰ ਦਿੱਤਾ ਉਹਦੇ ਕੋਲੇ ਕੁਛ ਨਾ ਕੁਛ ਸੈਲਫ ਡਿਫੈਂਸ ਮੈਕੈਨਿਜ਼ਮ ਦਿੱਤਾ ਕੁਛ ਨਾ ਕੁਛ ਆਪ ਦਾ ਸੈਲਫ ਡਿਫੈਂਸ ਕਰ ਸਕਦਾ ਚਾਹੇ ਕੋਈ ਪਸ਼ੂ ਆ ਚਾਹੇ ਪੰਛੀ ਆ ਤੇ ਚਾਹੇ ਮਨੁੱਖਾ ਹੁਣ ਸਵੈ ਰੱਖਿਆ ਕਰਨੀ ਵੀ ਤੁਹਾਡੇ ਤੇ ਇਹਨਾਂ ਨੇ ਟੈਗ ਲਾ ਦੇਣੇ ਆ ਇਹ ਦੇਸ਼ਦਰੋਹੀ ਹੈ ਇਹ ਐਂਟੀ ਨੈਸ਼ਨਲ ਆ ਤੇ ਜੇ ਆਪਾਂ ਇੱਥੇ ਬੈਠ ਕੇ ਅਸਲ ਲੜਾਈ ਦੀ ਗੱਲ ਕਰਦੇ ਆਂ ਵੀ ਸਾਡੀ ਜੜ ਕਿੱਥੇ ਪਈ ਆ ਮਸਲਿਆਂ ਦਾ ਹੱਲ ਕਿਵੇਂ ਹੋਊ ਮਸਲਿਆਂ ਨੂੰ ਸਮਝੀਏ ਤਾਂ ਸਹੀ ਤੇ ਸਾਨੂੰ ਕਹਿਣਗੇ ਵੀ ਇਹ ਤਾਂ ਬੰਦੇ ਮਰਵਾਉਗੇ ਦੇਖੋ ਸਾਡੇ ਆਪ ਦੇ ਬੰਦੇ ਵੀ ਇਹ ਤਾਂ ਬੰਦੇ ਮਰਵਾਉਗੇ ਫਿਰ ਜਿਹੜੇ ਸਾਡੇ ਰਹਿਬਰ ਸਾਡੇ ਗੁਰੂ ਜੋ ਕੁਝ ਕਰਕੇ ਜਿਹੜਾ ਇਤਿਹਾਸ ਰਚ ਗਏ ਤੇ ਘੱਲੂ ਘਰ ਅੱਜ ਸਾਡੀਆਂ ਸ਼ਹਾਦਤਾਂ ਹੋ ਗਈਆਂ ਉਹ ਤਾਂ ਯਾਰ ਅਸੀਂ ਬੰਦੇ ਮਰਵਾਤੇ ਬੜਾ ਨੁਕਸਾਨ ਕਰਾਤਾ ਇਹ ਵੀ ਇੱਕ ਮਾਨਸਿਕਤਾ ਸਾਡੇ ਚ ਚੱਲਦੀ ਆ ਇਹ ਵੀ ਉਸ ਗੁਲਾਮ ਪ੍ਰਵ੍ਰਿਤੀ ਦੀ ਮਾਨਸਿਕਤਾ ਵੀ ਬੜਾ ਨੁਕਸਾਨ ਕਰਾਤਾ ਯਾਰ ਲਹਿਰਾ ਕੋਈ ਵਪਾਰ ਕਰ ਤਾ ਥੋੜੀ ਘੀਆਂ ਵੀ ਰੋਟੀ ਪਾਣੀ ਦੇ ਮਸਲੇ ਆ ਲਹਿਰਾ ਚ ਤਾਂ ਸਿਰ ਦੇ ਨਹੀਂ ਪੈਂਦੇ ਹੁੰਦੇ ਆ ਲਹਿਰਾ ਚ ਦੇਖੋ ਜਦੋਂ ਹੁਣ ਮੈਂ ਤੁਹਾਨੂੰ ਇਤਿਹਾਸ ਪ੍ਰਾਤਮਿਕ ਇਤਿਹਾਸ ਦੀ ਗੱਲ ਕਰਦੇ ਆਂ ਕਹਿੰਦੇ ਜਦੋਂ ਮਹਾਭਾਰਤ ਦਾ ਯੁੱਧ ਹੋ ਗਿਆ ਨਾ ਤੇ ਬਲਰਾਮ ਸੀ ਜਿਹੜਾ ਉਹ ਕ੍ਰਿਸ਼ਨ ਨੂੰ ਆ ਕੇ ਕ੍ਰਿਸ਼ਨ ਜੀ ਨੂੰ ਆ ਕੇ ਕਹਿੰਦਾ ਵੀ ਤੂੰ ਦੁਖੀ ਆ ਤੂੰ ਆਪਸ ਵਿੱਚ ਭਾਈਆਂ ਨੂੰ ਲੜਾ ਕੇ ਤੇ ਇਹਨਾਂ ਦਾ ਖੂਨ ਡੋਲਿਆ ਆ ਧਰਤੀ ਲਾਲ ਹੋ ਗਈ ਗੁਰੂ ਘੇਤਰ ਦੀ ਤੇ ਜੇ ਤੂੰ ਆਂਦੇ ਆਪ ਨੂੰ ਰੱਬ ਵੀ ਕਹਿਲਾਉਣਾ ਵੀ ਤੂੰ ਰੱਬ ਆ ਫਿਰ ਤੂੰ ਜਿਹੜੇ ਧਰਮ ਦੀ ਸਥਾਪਨਾ ਕਰ ਰਿਹਾ ਸੀ ਉਹ ਧਰਮ ਦੀ ਸਥਾਪਨਾ ਕੋਈ ਮਹਾਮਾਰੀ ਫੜਾ ਦਿੰਦਾ ਜਿਹੜੇ ਦੁਖੀ ਆ ਜਾਂ ਧਾਰਮੀ ਬੰਦੇ ਉਹਨਾਂ ਨੂੰ ਮਰਵਾ ਦਿੰਦਾ ਉਹ ਕਹਿੰਦਾ ਨਹੀਂ ਇਹ ਆਉਣ ਵਾਲੇ ਸਦੀਆਂ ਤੱਕ ਇਸ ਮਨੁੱਖ ਜਾਤ ਨੇ ਇਹ ਤਾਂ ਸਬਕ ਲੈਣਾ ਜਦੋਂ ਕਿਤੇ ਮਨੁੱਖਾਨੂ ਮਨੁੱਖੀ ਜਾਤ ਨੂੰ ਮਾਨਸ ਜਾਤ ਨੂੰ ਧਰਮ ਦੀ ਸਥਾਪਨਾ ਦੀ ਲੜਾਈ ਲੜਨੀ ਪਊਗੀ ਧਰਮ ਬਿਨਾ ਖੂਨ ਡੋਲਿਆਂ ਸਥਾਪਿਤ ਹੋ ਹੀ ਨਹੀਂ ਸਕਦਾ ਤੁਸੀਂ ਉਸ ਦੁਬਾਰ ਦੇ ਇਤਿਹਾਸ ਦੇਖੋ ਔਰ ਉਸੇ ਤਰ੍ਹਾਂ ਉਸੇ ਯੁੱਧ ਚ ਇਹ ਵਾਇਲੈਂਸ ਕਹਿੰਦੇ ਆ ਨਾ ਵੀ ਵਾਇਲੈਂਸ ਕਰਾਤੀ ਵੀ ਦੇਖੋ ਇਹ ਤਾਂ ਲਾਲ ਕਿਲਾ ਹੰਸਾ ਕਿਵੇਂ ਸਰਕਾਰਾਂ ਇਹ ਆਪਦੀਆਂ ਬੋਲੀ ਘੜਦੀਆਂ ਤੇ ਸਾਨੂੰ ਉਸ ਬੋਲੀ ਦੇ ਥਰੂ ਦੇਖਣ ਲਾ ਦਿੰਦੀਆਂ ਸਾਨੂੰ ਆਇਆ ਲੱਗਦਾ ਵੀ ਵਾਕਈ ਯਾਰ ਸਾਡਾ ਫੰਦਾ ਮੈਨੂੰ ਆਂਦੇ ਆਪ ਨੂੰ ਲੱਗ ਜਾਂਦਾ ਯਾਰ ਕੁਝ ਗਲਤ ਤਾਂ ਨਹੀਂ ਕਰ ਬੈਠੇ ਐਡਾ ਵੱਡਾ ਬਿਰਤਾਂ ਤਾਂ ਐਡਾ ਵੱਡਾ ਬਿਰਤਾਂ ਤੇ ਰਚਦੇ ਆ ਫੇਰ ਆਪਦੇ ਸਿਧਾਂਤਾਂ ਤੇ ਵਾਪਸ ਜਾਂਦੇ ਆ ਕਹਿੰਦੇ ਨਹੀਂ ਇਹ ਤਾਂ ਇੱਕ ਵੈਣ ਸੀ ਉੱਥੇ ਕੋਈ ਦੀਪ ਸਿੱਧੂ ਹੁੰਦਾ ਦੀਪ ਸਿੱਧੂ ਕੀ ਤਣਕਾ ਇੱਕ ਹਵਾ ਆਉਂਦੀ ਆ ਝਖੜ ਆਉਂਦਾ ਵੈਣ ਹੁੰਦਾ ਵੇਗ ਵਗਦਾ ਉਹਦੇ ਚ ਉਹ ਵਜ ਜਾਂਦਾ ਨਾਲ ਹੀ ਉੱਥੇ ਹੁੰਦਾ ਕੋਈ ਉਹਦਾ ਕੋਈ ਹੱਸਤੇ ਵੀ ਨਹੀਂ ਆ ਲਹਿਰਾਂ ਦੇ ਆ ਇੱਕ ਵੇਗ ਹੁੰਦਾ ਹੁਣ ਉਹ ਲਹਿਰਾਂ ਉਸ ਵੇਗ ਦੇ ਸਹਾਰੇ ਨਾਲ ਵਰਤਾਰੇ ਵਾਪਰਨੇ ਹੁੰਦੇ ਆ ਸਰਕਾਰਾਂ ਉਹ ਬੈਂਦੀਆਂ ਇਹਨਾਂ ਨੇ ਵਾਇਲੈਂਸ ਕਰਾਤਾ ਇਹਨਾਂ ਨੇ ਆ ਕਰਾਤਾ ਸਾਡੇ ਬੰਦੇ ਵੀ ਬਨ ਜਾਂਦੇ ਆ ਤੇ ਉਹ ਮਹਾਭਾਰਤ ਚੋਂ ਗੀਤਾ ਨਿਕਲੀ ਉਹ ਵਾਇਲੈਂਸ ਤੋਂ ਹੀ ਨਿਕਲੀ ਸੀ ਨਾ ਧਰਮ ਯੁੱਧ ਕਿਹਾ ਗਿਆ ਉਸ ਮਹਾਭਾਰਤ ਦੇ ਯੁੱਧ ਨੂੰ ਉਹ ਵਾਇਲੈਂਸ ਹੀ ਸੀ ਨਾ ਧਰਤੀ ਗੁਰੂ ਖੇਤਰ ਦੀ ਲਾਲ ਹੋ ਗਈ ਸੀ ਸੋ ਸਾਨੂੰ ਆਪਦੇ ਬੜਾ ਕੁਝ ਮੈਂ ਦੇਖੋ ਇਹ ਗੱਲਾਂ ਇਸ ਕਰਕੇ ਕਰ ਰਿਹਾ ਰਾਸਿਕ ਚੇਤਨਾ ਸਭੀ ਲੜਾਈ ਕਿਉਂ ਆ ਜਦੋਂ ਤੱਕ ਸਾਨੂੰ ਇਹ ਨਹੀਂ ਪਤਾ ਲੱਗੂ ਉਦੋਂ ਤੱਕ ਅਸੀਂ ਬਹੁਤ ਲੜਾਈਆਂ ਲੜੀ ਜਾਵਾਂਗੇ ਸਾਡਾ ਫੌਂ ਪੈਣਾ ਹੀ ਨਹੀਂ ਚਲੇ ਸੋ ਸਾਡੀ ਰਾਸ਼ੀ ਚੇਤਨਾ ਦਾ ਪੱਧਰ ਇਸ ਸਟੇਟ ਨੇ ਸਾਡੀ ਮਾਨਸਿਕਤਾ ਨੂੰ ਫੜ ਕੇ ਅੱਜ ਜੋ ਕ੍ਰੀਏਟ ਕੀਤਾ ਹੋਇਆ ਨਾ ਜੋ ਸਾਡਾ ਰਾਸ਼ੀ ਚੇਤਨਾ ਦਾ ਇੱਕ ਪੱਧਰ ਬਣ ਗਿਆ ਉਹ ਬਹੁਤ ਨੀਵਾਂ ਸਾਨੂੰ ਉੱਤੇ ਚੱਕਣਾ ਪਊ ਇੱਕ ਕਲੈਕਟਿਵ ਕੌਨਸ਼ੀਅਸਨੈਸ ਹੁੰਦੀ ਆ ਕਾਮ ਚ ਇੱਕ ਸਮੂਹਿਕ ਚੇਤਨਾ ਸਾਨੂੰ ਉਸ ਸਮੂਹਿਕ ਚੇਤਨਾ ਨੂੰ ਵੀ ਉੱਤੇ ਚੱਕਣਾ ਪਊਗਾ ਜਿਹੜੇ ਨੌਜਵਾਨ ਇੱਥੇ ਬੈਠੇ ਆ ਉਹਨਾਂ ਦੀ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਭਾਈ ਜੀ ਤੁਸੀਂ ਵਾਕਈ ਉਹ ਧਰਮ ਯੁੱਧ ਲੜ ਰਹੇ ਹੋ ਇੱਕ ਪਾਸੇ ਮੋਦੀ ਸਰਕਾਰ ਖੜੀ ਆ ਜਿਨ੍ਹਾਂ ਨੇ ਇੱਕ ਆਰਦੀ ਫਾਸਿਸਟ ਫਰਸ਼ੀਵਾਦ ਦੀ ਇੱਕ ਕੌਨਸਟੈਂਸੀ ਤਿਆਰ ਕਰ ਲਈ ਲੋਕ ਤਿਆਰ ਕਰ ਲਏ ਉਹ ਕਾ ਹੋ ਸਕਦਾ 70 ਕਰੋੜ ਹੋਣ ਕਿ 80 ਕਰੋੜ ਹੋਣ ਗਿਣਤੀ ਤਾਂ ਪੜ ਨਹੀਂ ਪਤਾ ਪਰ ਤਕਰੀਬਨ ਇੱਥੇ ਹੀ ਖੜੇ ਆ ਉਹ ਬੰਦੇ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਉਹਨਾਂ ਦਾ ਪੋਲੀਟਿਕਲ ਤੇ ਧਾਰਮਿਕ ਆਈਡੀਆ ਹੀ ਬਦਲ ਗਿਆ ਜੋ ਰੰਗ ਦੇਮ ਕਰਦਾ ਸੀ ਜੋ ਅੱਜ ਇਹ ਕਰ ਰਹੇ ਨੇ ਉਸ ਕੋਈ ਫਰਕ ਨਹੀਂ ਉਹਦਾ ਵੀ ਦੇਖੋ حضرت ਮੁਹੰਮਦ ਸਾਹਿਬ ਨੇ ਕਦੇ ਥੋੜੀ ਸਿਖਾਇਆ ਸੀ ਵੀ ਤੁਸੀਂ ਜਾ ਕੇ ਕਤਲੇਆਮ ਕਰੋ ਜਿਵੇਂ ਉਹ ਲਾਓ ਸਿਰ ਕਲੰਕ ਕਰੋ ਔਰ ਇਹੋ ਜਿਹੇ ਜਿਹੜੇ ਨੌਵੇਂ ਬਾਦਸ਼ਾਹ ਦੇ ਨਾਲ ਜੋ ਹੋਇਆ ਉਦੋਂ ਉਦੋਂ ਪਹਿਲਾਂ ਸਾਡੇ ਪੰਜਵੇਂ ਬਾਦਸ਼ਾਹ ਨਾਲ ਜੋ ਹੋਇਆ ਜੇ ਇਸ ਤਰ੍ਹਾਂ ਤੁਸੀਂ ਵਰਤਾਰੇ ਵਪਾਰ ਇਹ ਕੋਈ حضرت ਮੁਹੰਮਦ ਸਾਹਿਬ ਨੇ ਇਸਲਾਮ ਨਹੀਂ ਸਿਖਾਉਂਦਾ ਪਰ ਔਰ ਕਿਸੇ ਬੰਦੇ ਦਾ ਕਿਸੇ ਹੁਕਮਰਾਨ ਦਾ ਐਡਾ ਜੇਰਾ ਜਾਂ ਉਹਦੀ ਆਤਮਿਕ ਤੌਰ ਤੇ ਉਹਦੀ ਆਤਮਾ ਐਡਾ ਭਾਰ ਚੱਲ ਸਕੇ ਇਹ ਵੀ ਨਹੀਂ ਹੁੰਦਾ ਵੇ ਇਦਾਂ ਸੌਂਮ ਕਰ ਦੋ ਤੁਸੀਂ ਲੱਖਾਂ ਬੰਦੇ ਉਹ ਮਾਰ ਦੋ ਤੇ ਤੁਹਾਡੀ ਆਤਮਾ ਇਹਨਾਂ ਬਾਹਰ ਚੱਲ ਜੇ ਨਹੀਂ ਹੁੰਦਾ ਉਹਨਾਂ ਦਾ ਧਰਮ ਦਾ ਤੇ ਪੋਲਿਟਿਕਲ ਆਈਡੀਆ ਵੱਖਰਾ ਹੁੰਦਾ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਇੱਕ ਧਾਰਮਿਕ ਉਦਦ ਲੜ ਰਹੇ ਹਾਂ ਅਸੀਂ ਇਨਸਾਫ ਕਰ ਰਹੇ ਹਾਂ ਸੁਜੋ ਔਰੰਗਜ਼ੇਬ ਕਰ ਰਿਹਾ ਸੀ ਵਾਹਬੀਜ਼ਮ ਉਹਨੂੰ ਕਹਿੰਦੇ ਸੀ ਵਾਹਬੀ ਉਹੀ ਅੱਜ ਇੱਕ ਵੱਖਰੇ ਰੂਪ ਚ ਮੋਦੀ ਸਰਕਾਰ ਕਰ ਰਹੀ ਹੈ ਜੋ ਉਸ ਵੇਲੇ ਉਹਨੇ ਇੱਕ ਆਪਣੀ ਕਨਸਟਿਟਿਊਐਂਸੀ ਤਿਆਰ ਕਰ ਲਈ ਸੀ ਇਹਨਾਂ ਨੇ ਵੀ ਇੱਕ ਆਪਣੀ ਕਨਸਟਿਟਿਊਐਂਸੀ ਤਿਆਰ ਕਰ ਲਈ ਹੈ ਸੋ ਜਿਹੜੇ ਸੰਘਰਸ਼ੀ ਬੰਦੇ ਬੈਠੇ ਆ ਉਹ ਇਸ ਧਰਤੀ ਤੇ ਹੀ ਬੈਠੇ ਆ ਮੈਂ ਸਪੇਅਰ ਕਹਿਣਾ ਜਿਸ ਤਰ੍ਹਾਂ ਪੰਜਾਬ ਨੇ ਇਹ ਸੰਘਰਸ਼ ਲੜਿਆ ਤੇ ਸਟੇਟ ਨੂੰ ਇਸ ਸਟੇਟ ਨੂੰ ਟੱਕਰ ਦਿੱਤੀ ਆ ਮੱਥਾ ਲਾਇਆ ਮੈਂ ਹੋਰ ਕਿਸੇ ਖੇਤੇ ਦਾ ਬੰਦਾ ਕੋਈ ਲੜ ਕੇ ਨਗਾ ਦੇ ਇਹ ਕਿਉਂ ਇਸ ਧਰਤੀ ਤੋਂ ਇਹਦਾ ਵੀ ਇਹਦੇ ਵੀ ਪਿੱਛੇ ਕਾਰਨ ਜਿਹੜਾ ਐਨਕਲੇਵ ਇਸ ਧਰਤੀ ਨੇ 250 ਸਾਲ ਜਦੋਂ ਗੁਰੂ ਸਾਡੇ ਰਹਿਬਰ ਇੱਥੇ ਜਿਸਮਾਨੀ ਰੂਪ ਚ ਮੌਜੂਦ ਸੀ ਜਿਹੜਾ ਇਨਕਲਾਬ ਇਸ ਧਰਤੀ ਨੇ ਦੇਖਿਆ ਉਹ ਇਸ ਖੇਤੇ ਚ ਕਿਸੇ ਹੋਰ ਧਰਤੀ ਨੇ ਦੇਖਿਆ ਹੀ ਨਹੀਂ ਵਾਕਈ ਜੇ ਕੋਈ ਇਨਕਲਾਬ ਨਹੀਂ ਆਇਆ ਉਹ ਇਨਕਲਾਬ ਆਇਆ ਤਾਂ ਇਸ ਧਰਤੀ ਤੇ ਆਇਆ ਜਦੋਂ ਕਿਤੇ ਹਰਕੂਕ ਹੱਕ ਦੀ ਗੱਲ ਹੁੰਦੀ ਹੈ ਤਾਂ ਇਹ ਧਰਤੀ ਦੇ ਲੋਕ ਪਹਿਲਾਂ ਖੜੇ ਹੋ ਜਾਂਦੇ ਆ ਔਰ ਇੱਕ ਵਰਤਾਰਾ ਵਾਪਰਦਾ ਰਹਿਣਾ ਪਰ ਜੇ ਅਸੀਂ ਗੱਲ ਕਰਦੇ ਆ ਮਸਲਿਆਂ ਦੀ ਸਮਝ ਫੇਰ ਉਹਨਾਂ ਦਾ ਹੱਲ ਜਦੋਂ ਯਹੂਦੀਆਂ ਦੇ ਐ ਵਰਤਾਰਾ ਵਰਤਦਾ ਸੀ ਨਾ ਕੌਮ ਨੇ ਇਕੱਠਾ ਆਉਂਦੇ ਆਪ ਨੂੰ ਯਹੂਦੀਆਂ ਨੇ ਕਰਕੇ ਤੇ ਬਾਕੀ ਕੌਮਾਂ ਨਾਲੋਂ ਬਾਕੀ ਜਿਹੜੇ